ਦਾ ਬਹੁਤ ਹੀ ਚੜ੍ਹਦੀ ਤੇ ਚੜ੍ਹਦੇ ਸਮਾਗਮ ਦੇ ਵਿੱਚ ਸਾਡੇ ਮੰਤਰੀ ਪੰਚਾਇਤ ਮਾਨਯੋਗ
ਸਾਰਾ ਕੁਝ ਉਹਦੇ ਨਾਲ ਫਿਗਰ ਸ਼ੇਅਰ
ਸਰਦਾਰ ਬੱਗਾ ਜੀ ਬੱਗਾ ਜੀ ਇਸ ਧਰਤੀ ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਵਿੱਚ ਜ਼ਿੰਮੇਵਾਰੀ ਤੁਹਾਡੇ
ਤੇ ਚੱਕ ਦੇ ਸਪੋਰਟ।
ਸਾਡੇ ਐਮਐਲਏ ਸਾਹਿਬ ਸਵਾਗਤ ਕਰਦੇ ਹਾਂ।
ਸੋ ਅਸੀਂ ਇਹਦੇ 'ਚ ਚਾਰ ਸੌ ਵੀਹ ਪੰਚਾਇਤਾਂ ਨੇ ਮਤਾ ਪਾਸ ਕਰਦੇ।
ਅੱਜ ਅਸੀਂ ਲੁਧਿਆਣਾ ਦੇ ਵਿੱਚ ਲੁਧਿਆਣਾ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੀ ਇਸ ਮੁਹਿੰਮ ਦੇ ਵਿੱਚ ਸਾਡੇ ਸਾਰੇ ਸਤਿਕਾਰਯੋਗ ਐਮਐਲਏ ਸਾਹਿਬਾਨ, ਸਾਡੇ ਡੀਸੀ ਸਾਹਿਬ, ਨਾਲ ਸੀਪੀ ਸਾਹਿਬ ਤੇ ਖੰਨਾ ਤੇ ਜਗਰਾਉਂ ਦੇ ਵੀ ਐਸਐਸਪੀ ਸਾਹਿਬ ਨਾਲ ਮੌਜੂਦ ਹੋਏ, ਜਿੱਥੇ ਸਾਡੇ ਬੀਡੀਸੀ ਮੈਂਬਰ, ਸਾਡੇ ਸਰਪੰਚ ਸਾਹਿਬ, ਸਾਡੇ ਚੇਅਰਮੈਨ ਸਾਹਿਬਾਨ ਆਏ। ਸੋ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜਾ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਇਹਨਾਂ ਲੋਕਾਂ ਦੀ ਜਿਹੜੀ ਪੁਸ਼ਤ ਪਨਾਹੀ ਕੀਤੀ ਜਾਂਦੀ ਸੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਸ ਮੁਹਿੰਮ ਨੂੰ ਦੋ ਮਹੀਨਿਆਂ ਤੋਂ ਜਿਹੜੀ ਇਹ ਚੌਦਾਂ ਫਰਵਰੀ ਤੋਂ ਦੋ ਢਾਈ ਮਹੀਨਿਆਂ ਤੋਂ ਚੱਲ ਰਹੀ ਆ, ਇਸ ਦੇ ਵਿੱਚ ਅਸੀਂ ਦੇਖਿਆ ਹੀ ਕਿ ਜਿਹੜਾ ਨਸ਼ਾ ਦੀ ਸਪਲਾਈ ਚੈਨ ਜਿਹੜੀ ਉਹ ਟੁੱਟ ਚੁੱਕੀ ਆ। ਸੋ ਹੁਣ ਅਸੀਂ ਇਹ ਨਸ਼ਾ ਖਤਮ ਕਰਨ ਦੇ ਲਈ ਪਿੰਡ ਪਿੰਡ, ਆਪਣੇ ਵਾਰਡ ਵਾਰਡ, ਹਰ ਗਲੀ ਮੁਹੱਲੇ ਵਿੱਚ ਜਾ ਕੇ ਜਿਹੜਾ ਹੋਰ ਮੁਹਿੰਮ ਨੂੰ ਤੇਜ਼ ਕਰਨ ਜਾ ਰਹੇ ਹਾਂ, ਤਾਂ ਜੋ ਜੇ ਕੋਈ ਵਿਅਕਤੀ ਨਸ਼ਾ ਵੇਚਣ ਵਾਲਾ ਕੋਈ ਵੜਿਆ ਵੀ ਹੋਇਆ, ਉਸ ਲਈ ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸਿੱਧੀ ਚੇਤਾਵਨੀ ਹੈ ਕਿ ਜਾਂ ਤੇ ਨਸ਼ਾ ਵੇਚਣਾ ਬੰਦ ਕਰ ਦਿਓ ਜਾਂ ਪੰਜਾਬ ਨੂੰ ਛੱਡ ਦਿਓ। ਇਸੇ ਮੁਹਿੰਮ ਦੇ ਤਹਿਤ ਅਸੀਂ ਵੀ ਘਰ ਘਰ, ਪਿੰਡ ਪਿੰਡ ਜਾ ਕੇ, ਵਾਰਡ ਵਾਰਡ ਜਾ ਕੇ ਜਿਹੜਾ ਮਈ ਤੇ ਜੂਨ ਦੇ ਮਹੀਨੇ ਦੇ ਵਿੱਚ ਦੋ ਮਹੀਨਿਆਂ 'ਚ ਜਿਹੜਾ ਹਰ ਪਿੰਡ, ਹਰ ਵਾਰਡ, ਹਰ ਗਲੀ ਕਵਰ ਕਰਾਂਗੇ। ਸੋ ਇਸ ਮੁਹਿੰਮ ਦੇ ਤਹਿਤ ਅੱਜ ਜਿਹੜਾ ਸਹੁੰ ਚੁੱਕ ਸਮਾਗਮ ਵੀ ਹੋਇਆ, ਜਿਸ ਦੇ ਵਿੱਚ ਅਸੀਂ ਸਾਰਿਆਂ ਨੇ ਸਹੁੰ ਚੱਕੀ ਆ, ਸਾਡੇ ਐਮਐਲਏ ਸਾਹਿਬਾਨਾਂ ਨੇ, ਅਸੀਂ ਔਰ ਸਾਹਮਣੇ ਹੋਏ ਬੈਠੇ ਹਰ ਵਰਕਰ ਨੇ, ਹਰ ਜਿਹੜੇ ਸਾਡੇ ਲੀਡਰ ਸਾਹਿਬਾਨਾਂ ਨੇ ਤੇ ਬੀਡੀਸੀ ਮੈਂਬਰਾਂ ਨੇ, ਕਿ ਅਸੀਂ ਨਾ ਤੇ ਨਸ਼ਾ ਤਸਕਰਾਂ ਦੀ ਜਿਹੜਾ ਉਹਨਾਂ ਨੂੰ ਫੜ ਕੇ ਜਿਹੜਾ ਨਸ਼ਾ ਤਸਕਰਾਂ ਨੂੰ ਪੁਲਿਸ ਦੇ ਹਵਾਲੇ ਕਰਾਂਗੇ, ਅਸੀਂ ਨਸ਼ਾ ਤਸਕਰਾਂ ਨੂੰ ਨਾ ਤਾਂ ਕਿਸੇ ਪਿੰਡ ਵਿੱਚ ਵੜਨ ਦੇਵਾਂਗੇ, ਤੇ ਜੇ ਕੋਈ ਸਾਨੂੰ ਨਸ਼ਾ ਕਰਨ ਦੀ ਕਿਸੇ ਸਾਡੇ ਨੌਜਵਾਨ ਨੂੰ ਆਦਤ ਪਈ ਹੋ ਪੈ ਗਈ ਹੋਵੇ ਜਾਂ ਇਹਨਾਂ ਪਿਛਲੇ ਲੋਕਾਂ ਨੇ ਜਿਹੜੀਆਂ ਗੰਦੀ ਲਤ ਚਲਾਈ ਸੀ, ਤੇ ਉਹਨਾਂ ਦਾ ਇਲਾਜ ਵੀ ਅਸੀਂ ਖੁਦ ਜਿਹੜਾ ਜਾ ਕੇ ਆਪਣੇ ਵਰਕਰ ਸਾਹਿਬਾਨ ਸਾਡੇ ਨਾਲ ਰੱਖ ਕੇ, ਐਮਐਲਏ ਸਾਹਿਬਾਨ, ਪੁਲਿਸ ਪ੍ਰਸ਼ਾਸਨ ਦੇ ਨਾਲ ਉਸ ਬੰਦੇ ਦਾ ਜਿਹੜਾ ਆਪਾਂ ਜਿਹੜੇ ਸਾਡੇ ਕੇਂਦਰ ਖੋਲ੍ਹੇ ਗਏ ਆ, ਉਹਦੇ ਵਿੱਚ ਉਹਦਾ ਇਲਾਜ ਵੀ ਮੁਫਤ ਕਰਾਵਾਂਗੇ। ਸੋ ਅੱਜ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਤਹਿਤ ਅੱਜ ਇਹ ਲੁਧਿਆਣੇ ਦੇ ਵਿੱਚ ਇਹ ਸਾਰੇ ਲੁਧਿਆਣੇ ਜ਼ਿਲ੍ਹੇ ਦੇ ਨਾਲ ਇਹ ਕਾਰਵਾਈ ਕੀਤੀ।
ਮੰਤਰੀ ਸਾਹਿਬ, ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਿ ਇੱਕ ਕਲੰਕ ਅ, ਜਿਹੜਾ ਪੰਜਾਬ ਦੇ ਉੱਤੇ ਲਗਾਇਆ ਗਿਆ ਸੀ ਕਿ ਛੇ ਪੰਜ ਦਰਿਆ ਤੋਂ ਬਾਅਦ ਛੇਵਾਂ ਛੇਵਾਂ ਦਰਿਆ ਜਿਹੜਾ ਵਾ ਨਸ਼ੇ ਦਾ, ਉਸ ਨੂੰ ਬੰਦ ਕੀਤਾ ਜਾ ਰਿਹਾ।
ਦੇਖੋ, ਪਿਛਲੀਆਂ ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਇਹ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਅੱਗ ਵਾਂਗੂ ਫੈਲਾ ਦਿੱਤਾ ਗਿਆ, ਕਿਉਂਕਿ ਇਹਨਾਂ ਲੋਕਾਂ ਨੇ ਨਾਲ ਮੈਂ ਦੱਸਿਆ ਪੁਸ਼ਤ ਪਨਾਹੀ ਕਰਦੇ ਸੀ, ਇਹਨਾਂ ਲੋਕਾਂ ਦੇ ਨਾਲ ਇਹਨਾਂ ਦਾ ਸੰਗਠਿਤ ਜੋੜ ਮੇਲ ਸੀ, ਸੰਗਠਿਤ ਜੋੜ ਮੇਲ। ਸੋ ਇਹ ਲੋਕ ਜਿਹੜੇ ਆ ਪਿਛਲੀਆਂ ਸਰਕਾਰਾਂ ਦੇ ਵਿੱਚ ਅਕਾਲੀ ਦਲ, ਕਾਂਗਰਸ, ਬੀਜੇਪੀ, ਕਿਉਂਕਿ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਰਿਹਾ, ਤੋਂ ਜਿਹੜੀ ਮੁਹਿੰਮ ਸਾਨੂੰ ਆਮ ਆਦਮੀ ਪਾਰਟੀ ਨੂੰ ਅਸੀਂ ਚਲਾਉਣੀ ਪਈ, ਜਿਹੜੀ ਮੁਹਿੰਮ ਸਾਨੂੰ ਅਸੀਂ ਲੋਕਾਂ ਦੇ ਨਾਲ ਵਾਅਦਾ ਕਰਕੇ ਆਏ ਸੀ ਕਿ ਸਾਨੂੰ ਤੁਸੀਂ ਇੱਕ ਮੌਕਾ ਦਿਓ, ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਪੰਜਾਬ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ, ਅਸੀਂ ਪੰਜਾਬ ਨੂੰ ਰੁਜ਼ਗਾਰ ਦੇਵਾਂਗੇ। ਅਸੀਂ ਜਿੱਥੇ ਪੰਜਾਬ ਨੂੰ ਛਪੰਜਾ ਹਜ਼ਾਰ ਸੱਤ ਸੌ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਜਿੱਥੇ ਸਿੱਖਿਆ ਕ੍ਰਾਂਤੀ ਲਹਿਰ 'ਤੇ ਦੋ ਹਜ਼ਾਰ ਕਰੋੜ ਤੋਂ ਵੱਧ ਪਿੰਡਾਂ ਦੇ ਸਕੂਲਾਂ 'ਚ ਅਸੀਂ ਸਕੂਲਾਂ ਦੇ ਵਿੱਚ ਬਦਲਾਅ ਲਿਆਂਦਾ। ਸੋ ਜਿੱਥੇ ਕਈ ਸਕੂਲਾਂ 'ਚ ਜਾਂਦੇ ਸੀ ਜਿੱਥੇ ਕੋਈ ਬਾਊਂਡਰੀ ਵਾਲ ਨਹੀਂ ਸੀ, ਕੋਈ ਚਾਰ ਦੀਵਾਰੀ ਨਹੀਂ, ਬੁਰਾ ਬੁਰਾ ਹਾਲ ਸੀ, ਨਾ ਲੈਬ, ਨਾ ਲਾਇਬ੍ਰੇਰੀ, ਨਾ ਪ੍ਰੋਜੈਕਟਰ, ਇੱਥੋਂ ਤੱਕ ਬੈਠਣ ਵਾਲੇ ਡੈਸਕ ਨਹੀਂ ਸੀ, ਪੀਣ ਵਾਲੇ ਪਾਣੀ ਦਾ ਬੰਦੋਬਸਤ ਨਹੀਂ ਸੀ, ਉਹ ਕਰਵਾਇਆ। ਉਸ ਤੋਂ ਬਾਅਦ ਜੇ ਤੁਸੀਂ ਲਾ ਲਓ ਭ੍ਰਿਸ਼ਟਾਚਾਰ ਦੇ ਖਾਤਮੇ ਲਈ ਆਪਾਂ ਦੇਖਿਆ ਹੀ ਹੈ ਕਿ ਮੇਰੇ ਕੋਲ ਰੈਵਨਿਊ ਡਿਪਾਰਟਮੈਂਟ ਆ, ਸਭ ਤੋਂ ਵੱਧ ਜਿਹੜੀ ਲੁੱਟ ਹੈ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਟਾਈਮ 'ਤੇ ਹੋਈ, ਉਹਨੂੰ ਸੁਧਾਰ ਲਿਆਉਣ ਦੇ ਲਈ ਅਸੀਂ ਦੂਰ ਦੂਰ ਸਾਰੇ ਤਹਿਸੀਲਦਾਰਾਂ ਦੇ ਪੁਰਾਣੇ ਤਬਾਦਲੇ ਜਿਹੜੇ ਉੱਧਰ ਉੱਧਰ ਕੀਤੇ ਤਾਂ ਜੋ ਜਿਹੜੇ ਦਫ਼ਤਰਾਂ ਦੇ ਵਿੱਚ ਸੁਧਾਰ ਆ ਸਕੇ। ਅਤੇ ਜੇ ਯੁੱਧ ਨਸ਼ਿਆਂ ਵਿਰੋਧੀ ਅਸੀਂ ਜਿਹੜੀ ਜੇ ਪਿਛਲੀਆਂ ਸਰਕਾਰਾਂ ਕਰਦੀਆਂ ਤੇ ਅੱਜ ਸਾਨੂੰ ਇਹ ਮੁਹਿੰਮ ਨਾ ਚਲਾਉਣੀ ਪੈਂਦੀ, ਕਿਉਂਕਿ ਇਹਨਾਂ ਦੀ ਤੇ ਨਾਲ ਪੁਸ਼ਤ ਪਨਾਹੀ ਹੁੰਦੀ ਸੀ। ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਅਸੀਂ ਸਾਡੇ ਪਾਰਟੀ ਕਨਵੀਨਰ ਨੇ ਇਲੈਕਸ਼ਨਾਂ ਦੇ ਦਿਨਾਂ 'ਚ ਵਾਅਦਾ ਕੀਤਾ ਸੀ ਕਿ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਅੱਜ ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਹੋਣ ਜਾ ਰਿਹਾ, ਪੰਜਾਬ ਰੰਗਲਾ ਪੰਜਾਬ ਬਣਦਾ ਜਾ ਰਿਹਾ। ਜਿਹੜੀ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਜਿਹੜੇ ਬੁਲਡੋਜ਼ਰ ਚਲਾ ਰਹੇ ਆ, ਉਹਨਾਂ ਦੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਜ਼ਬਤ ਕੀਤੀ ਜਾਈ ਕੀਤੀ ਜਾ ਰਹੀ ਹੈ। ਸੋ ਇਹ ਸਾਰਾ ਆਮ ਆਦਮੀ ਪਾਰਟੀ ਸਰਕਾਰ, ਪਹਿਲੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਹੋਇਆ। ਜੇ ਪਿਛਲੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਤੇ ਸਾਡੇ ਪੰਜਾਬ ਦਾ ਜਿਹੜਾ ਰੰਗਲਾ ਪੰਜਾਬ ਹੁੰਦਾ, ਪੰਜਾਬ ਦਾ ਇਹ ਹਾਲ ਨਾ ਹੁੰਦਾ।
ਇਕੱਤੀ ਮਈ ਤੱਕ ਇੱਕ ਦਿੱਤਾ ਗਿਆ ਟਾਰਗੇਟ, ਇਕੱਤੀ ਮਈ ਤੱਕ ਪੰਜਾਬ ਤੋਂ ਨਸ਼ਾ ਖਤਮ ਕਰ ਦੇਣਾ, ਇਸ
ਮੁੰਡੀਆਂ ਸਾਹਿਬ, ਜਿਹੜੇ ਡਰੱਗ
ਨਹੀਂ ਦੇਖੋ, ਇਕੱਤੀ ਮਈ ਤੱਕ ਦੇਖੋ, ਤੁਸੀਂ ਆਪ ਦੇਖੋ, ਨਸ਼ਾ ਸਪਲਾਈ ਦੀ ਚੈਨ ਟੁੱਟ ਚੁੱਕੀ ਹੈ।
ਤੱਕ ਕਿਹੜਾ ਪਲਾਨ ਹੈਗਾ ਜਿਹਦੇ ਨਾਲ ਇਹ ਖਤਮ ਕੀਤਾ ਜਾਏ?
ਅਸੀਂ ਮਈ ਤੇ ਜੂਨ ਮਹੀਨੇ 'ਚ, ਮਈ ਤੇ ਜੂਨ ਮੈਂ ਦੱਸ ਰਿਹਾ ਕਿ ਅਸੀਂ ਸ਼ੁਰੂਆਤ ਕਰਤੀ ਹੈ, ਪਿੰਡ ਪਿੰਡ ਜਾਵਾਂਗੇ, ਗਲੀ ਗਲੀ ਜਾਵਾਂਗੇ। ਜੇ ਸਾਨੂੰ ਕਿਸੇ ਪਿੰਡ ਦੇ ਵੱਲੋਂ ਪਤਾ ਲੱਗਾ ਵੀ ਕੋਈ ਇੱਕ ਅੱਧਾ ਘਰ ਜਾਂ ਇੱਕ ਅੱਧਾ ਕੋਈ ਵਿਅਕਤੀ ਰਹਿ ਵੀ ਗਿਆ ਜਾਂ ਉੱਥੇ ਹੁੰਦਾ ਨਸ਼ਾ ਵੇਚਣ, ਉਹਨੂੰ ਆਪ ਐਮ ਐਲ ਏ ਸਾਹਿਬਾਨ ਪਿੰਡ ਪਿੰਡ ਜਾ ਕੇ ਅਸੀਂ, ਮੈਂ ਖੁਦ ਜਾ ਕੇ, ਸਾਡੀ ਸਰਕਾਰ ਦੇ ਸਾਰੇ ਹੀ ਚੇਅਰਮੈਨ ਸਾਹਿਬਾਨ, ਵਰਕਰ ਸਾਹਿਬਾਨ ਜਾ ਕੇ ਉਸ ਬੰਦੇ ਨੂੰ ਜਿਹੜਾ ਉੱਤੇ ਕਾਰਵਾਈ ਕਰਾਵਾਂਗੇ। ਅਤੇ ਇੱਥੋਂ ਪੰਜਾਬ ਦੇ ਲੋਕ ਕਹਿਣ ਲੱਗ ਗਏ ਆ ਕਿ ਨੱਬੇ ਪਰਸੈਂਟ ਜਿਹੜਾ ਨਸ਼ਾ ਖਤਮ ਹੋ ਗਿਆ। ਜਿਹੜਾ ਕੋਈ ਇੱਕ ਆਧ ਦਸ ਪਰਸੈਂਟ ਜੇ ਕੋਈ ਤੁਹਾਨੂੰ ਲੱਗਦਾ ਵੀ ਹੈ ਤੇ ਤੁਹਾਡਾ ਵੀ ਮੈਂ ਸਹਿਯੋਗੀ ਆ, ਤੁਹਾਡਾ ਧੰਨਵਾਦੀ ਆ। ਤੁਸੀਂ ਬਹੁਤ ਵਧੀਆ ਜਿਹੜਾ ਇਹ ਸਾਡਾ ਜਿਹੜਾ ਕੀਤਾ ਹੋਇਆ ਕੰਮ, ਜਿਹੜੀ ਸੱਚਾਈ ਦਾ ਕੰਮ ਪਾਰਦਰਸ਼ੀ ਤਰੀਕੇ ਨਾਲ ਦਿਖਾ ਰਹੇ ਹੋ ਅਤੇ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਪੰਜਾਬ ਦੇ ਵਿੱਚ ਮੈਂ ਮੀਡੀਆ ਵਾਲੇ ਭਰਾਵਾਂ ਦਾ ਵੀ ਮੈਂ ਕਹੂੰਗਾ ਬਹੁਤ ਵੱਡਾ ਹਿੱਸਾ, ਪਰ ਇਹ ਨਸ਼ਾ ਜਿਹੜਾ ਪੰਜਾਬ 'ਚ ਨਹੀਂ ਰਹੂਗਾ, ਨਾ ਅਸੀਂ ਨਸ਼ਾ ਰਹਿਣ ਦੇਵਾਂਗੇ। ਐਂਡ ਤੱਕ ਇਹਦੀ ਲੜਾਈ ਜਿਹੜੀ ਇਸ ਤਰ੍ਹਾਂ ਲੜਦੇ ਰਵਾਂਗੇ।
ਮੰਤਰੀ ਸਾਹਿਬ, ਅ, ਵਿਰੋਧੀ ਜਿਹੜੀ ਪਾਰਟੀ ਹੈਗੀ ਆ, ਉਹ ਤਾਂ ਕਹਿੰਦੇ ਨੇ ਕਿ ਮਗਰਮੱਛਾਂ ਨੂੰ ਤਾਂ ਹਜੇ ਤੱਕ ਹੱਥ ਨਹੀਂ ਪਾਇਆ ਵਾ, ਛੋਟੇ ਸਕੇਲ ਤੇ ਜਿਹੜੇ ਹੈਗੇ ਉਹਨਾਂ ਨੂੰ ਪਕੜਿਆ ਜਾ ਰਿਹਾ ਵਾ ਸਿਰਫ।
ਦੇਖੋ, ਬਹੁਤ ਸਾਰਿਆਂ ਨੂੰ ਹੱਥ ਪੈ ਰਿਹਾ, ਬਹੁਤ ਜਲਦੀ ਜਿਹੜਾ ਮਗਰਮੱਛਾਂ ਨੂੰ, ਜਿਹੜੇ ਵੀ ਜਿਹੜੇ ਨਸ਼ਾ ਤਸਕਰਾਂ ਦੀ ਪੁਸ਼ਤ ਪਨਾਹੀ ਕਰਦੇ ਸੀ, ਸਾਰਿਆਂ ਨੂੰ ਹੱਥ ਪਾਵਾਂਗੇ। ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ। ਦੇਖੋ, ਅਸੀਂ ਜੇ ਇੱਕ ਯੁੱਧ ਨਸ਼ਿਆਂ ਵਿਰੁੱਧ ਲੜਾਈ ਲੜ ਰਹੇ ਹਾਂ ਤੇ ਦੂਜੇ ਪਾਸੇ ਅਸੀਂ ਪੰਜਾਬ ਦੇ ਪਾਣੀਆਂ ਦੀ ਬਚਾਉਣ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿੱਡਾ ਵੱਡਾ ਜਿਹੜਾ ਸਾਨੂੰ ਉਹ ਯੁੱਧ ਨਾਲ ਲੜਨਾ ਪਿਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਨੰਗਲ 'ਤੇ ਜਾ ਕੇ ਬੈਠ ਕੇ ਆਪਣੇ ਪਾਣੀਆਂ ਦੇ ਪਾਣੀ ਨੂੰ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਰੱਖ ਰਾਖੀ ਕੀਤੀ। ਤੇ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿੱਥੇ ਉਹਨਾਂ ਦਾ ਕਹਿਣਾ ਕਿ ਸਾਡਾ ਸਾਰਿਆਂ ਦਾ ਕਹਿਣਾ ਕਿ ਪੰਜਾਬੀ ਜਿਹੜੇ ਆਪਣੇ ਖੂਨ ਨਾਲੋਂ ਵੱਧ ਪੰਜਾਬ ਦੇ ਪਾਣੀ ਨੂੰ ਪਿਆਰ ਕਰਦੇ ਆ। ਸੋ ਬੇਨਤੀ ਆ ਕਿ ਅਸੀਂ ਪੰਜਾਬ ਦਾ ਪਾਣੀ ਇੱਕ ਬੂੰਦ ਵੀ ਜਿਹੜਾ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ। ਸੋ ਜਿੰਨਾ ਉਹਨਾਂ ਦਾ ਹੱਕ ਬਣਦਾ, ਉਹਨਾਂ ਦਾ ਸਤਾਰਾਂ ਸੌ ਕਿਊਸਕ ਮੀਟਰ ਜਿਹੜਾ ਕੀਤਾ ਹੈ, ਉਸ ਤੋਂ ਵੱਧ ਚਾਰ ਹਜ਼ਾਰ ਕਿਊਸਕ ਮੀਟਰ ਅਸੀਂ ਪਾਣੀ ਦੇ ਰਹੇ ਹਾਂ, ਉਸ ਤੋਂ ਵੱਧ ਅਸੀਂ ਨਹੀਂ ਦੇਵਾਂਗੇ।
ਮੁੰਡੀਆ ਸਾਹਿਬ ਮੁੰਡੀਆ ਸਾਹਿਬ ਜਿਹੜੇ ਨੌਜਵਾਨ ਡਰੱਗ ਐਡਿਕਟਡ ਨੇ, ਉਹਨਾਂ ਦੀ ਸਾਂਭ ਸੰਭਾਲ ਦੇ ਲਈ ਸਰਕਾਰ ਕੀ ਉਪਰਾਲੇ ਕਰ ਰਹੀ ਹੈ?
ਪਰ ਇੱਕ ਪਾਸੇ ਪਰ ਮੰਤਰੀ ਸਾਹਿਬ ਇੱਕ ਪਾਸੇ
ਦੇਖੋ, ਉਹਨਾਂ ਦੀ ਸਾਂਭ ਸੰਭਾਲ ਲਈ ਮੈਂ ਦੱਸਿਆ ਕਿ ਉਹਨਾਂ ਲਈ ਕੇਂਦਰ ਖੋਲ੍ਹੇ ਗਏ ਆ, ਉਹਨਾਂ ਦਾ ਪੂਰਾ ਇਲਾਜ ਕਰਵਾਇਆ ਜਾ ਰਿਹਾ, ਉਹਨਾਂ ਦੀ ਮੈਡੀਸਨ, ਉਹਨਾਂ ਦੇ ਬਿਸਤਰੇ ਤੱਕ ਹਰ ਚੀਜ਼ ਉਪਲਬਧ ਕਰਾਈ ਜਾ ਰਹੀ ਹੈ ਤੇ ਉਹਨਾਂ ਨੂੰ ਠੀਕ ਕਰਕੇ ਉਹਨਾਂ ਦੇ ਲਈ ਉਹਨਾਂ ਦੇ ਪਰਿਵਾਰਾਂ ਦਾ ਪੂਰਾ ਸਾਥ ਦੇ ਕੇ ਉਹ ਨੌਜਵਾਨਾਂ ਨੂੰ ਇਸ ਪਾਸਿਓਂ ਕੱਢਿਆ ਜਾ ਰਿਹਾ।
ਮੰਤਰੀ ਸਾਹਿਬ।